Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਇੱਕ ਕ੍ਰਾਈਮ ਸਟੋਰੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਮੋਹਾਲੀ police ਨੇ ਜ਼ੀਰਕਪੁਰ ਦੀ ਲੜਕੀ ਮਿਤਾਲੀ, ਜੋ ਕਿ ਬਾਦਲ ਕਲੋਨੀ ਵਿੱਚ ਰਹਿੰਦੀ ਸੀ, ਤੇਈ ਸਾਲ ਉਮਰ ਸੀ, ਉਸ ਦੇ ਕਤਲ ਦੀ ਗੁੱਥੀ ਸੁਲਝਾ ਲਈ ਹੈ। ਮੋਹਾਲੀ police ਦੀ ਇੱਕ ਟੀਮ ਨੇ ਬਿਹਾਰ ਚੋਂ ਜਾ ਕੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਹਿਲਾ ਇੱਕ ਦੋਸ਼ੀ ਰੋਹਿਤ ਅਤੇ ਉਸ ਦੀ ਕਾਰ ਰਿਕਵਰ ਕਰ ਲਈ ਗਈ ਸੀ ਤੁਰੰਤ, ਕਿਉਂਕਿ ਇਸ ਲੜਕੀ ਦਾ ਲਾਪਤਾ ਹੋਣਾ ਜਾਂ ਅਗਵਾ ਕੀਤੇ ਜਾਣ ਦੀ ਖਬਰ ਇਸ ਲੜਕੀ ਦੇ ਪਿਤਾ ਸੋਹਨ ਲਾਲ ਨੇ ਜ਼ੀਰਕਪੁਰ police ਨੂੰ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਲੜਕੀ ਦੇ ਲਾਪਤਾ ਹੋਣ ਬਾਰੇ ਜਾਣਕਾਰੀ ਦਿੱਤੀ ਸੀ। ਉਸ ਤੋਂ ਬਾਅਦ ਭਾਲ ਚੱਲਦੀ ਰਹੀ ਤਾਂ ਗਿਆਰਾਂ ਤਿੰਨ ਪੱਚੀ ਨੂੰ ਇਸ ਲੜਕੀ ਦੀ ਲਾਸ਼ ਰਾਜਪੁਰੇ ਦੇ ਕੋਲੋਂ ਬਰਾਮਦ ਹੋਈ। ਇਹ ਇੱਕ ਪਲਾਸਟਿਕ ਦੇ ਬੈਗ ਦੇ ਵਿੱਚ ਪਾਈ ਹੋਈ ਸੀ ਔਰ ਜਦੋਂ ਸ਼ੁਰੂ 'ਚ ਗੱਲਬਾਤ police ਨੇ ਤੋਰੀ ਤਾਂ ਇਉਂ ਲੱਗਦਾ ਸੀ ਕਿ ਲੜਕੀ ਆਪਣੀ ਮਰਜ਼ੀ ਦੇ ਨਾਲ ਹੀ ਸੁਲਤਾਨ ਮੁਹੰਮਦ, ਜਿਹੜਾ ਇਹਨੂੰ ਪੁਰਾਣੇ ਸਮੇਂ ਤੋਂ ਜਾਣਦਾ ਸੀ, ਉਹਦੇ ਨਾਲ ਗਈ। ਹਾਲ ਦੀ ਘੜੀ ਵਿੱਚ police ਸੂਤਰਾਂ ਦਾ ਕਹਿਣਾ ਹੈ ਕਿ ਸੁਲਤਾਨ ਮੁਹੰਮਦ ਦੀ ਜਾਣ ਪਛਾਣ ਇਸ ਲੜਕੀ ਨਾਲ ਪੁਰਾਣੀ ਸੀ ਅਤੇ ਉਹ ਚਾਹੁੰਦਾ ਸੀ ਕਿ ਇਹ ਲੜਕੀ ਉਹਦੇ ਨਾਲ ਵਿਆਹ ਕਰਾ ਲਵੇ, ਪਰ ਸੁਲਤਾਨ ਮੁਹੰਮਦ ਦੀ ਬੈਕਗ੍ਰਾਉਂਡ ਕੋਈ ਬਹੁਤੀ ਚੰਗੀ ਨਹੀਂ ਸੀ ਅਤੇ ਉਹ ਕਥਿਤ ਤੌਰ ਤੇ ਨਸ਼ਾ ਪੱਤਾ ਕਰਨ ਦਾ ਵੀ ਆਦੀ ਸੀ। ਬਾਕੀ ਦੇ ਜਿਹੜੇ ਦੋਸ਼ੀ ਫੜੇ ਗਏ ਨੇ, ਉਹ ਹਨ ਰਾਜ ਅਮਨਦੀਪ, ਰੋਹਿਤ ਪਹਿਲਾਂ ਫੜਿਆ ਗਿਆ, ਹੁਣ ਸੁਲਤਾਨ ਮੁਹੰਮਦ ਵੀ ਫੜਿਆ ਗਿਆ ਤੇ ਮਾਮਲਾ ਸੁਲਝ ਗਿਆ। ਔਰ police ਦੀ ਐਫ ਆਈ ਆਰ ਦੇ ਮੁਤਾਬਕ ਇਹ ਲੜਕੀ ਗਿਆਰਾਂ ਵੱਜ ਕੇ ਤੀਹ ਮਿੰਟ ਰਾਤ ਨੂੰ ਸੁਲਤਾਨ ਮੁਹੰਮਦ ਦੇ ਇਨਵੀਟੇਸ਼ਨ ਤੇ ਨਾਲ ਗਈ, ਆਪਣੀ ਮਰਜ਼ੀ ਨਾਲ ਗਈ। ਉਦੋਂ ਬਾਅਦ ਜਿਹੜੀ ਸੋਹਨ ਲਾਲ ਦੇ ਪਿਤਾ ਨੇ ਸ਼ਿਕਾਇਤ ਲਿਖਾਈ, ਉਹਦੇ ਵਿੱਚ ਕਿਹਾ ਗਿਆ ਕਿ ਸੁਲਤਾਨ ਮੁਹੰਮਦ ਉਹਨਾਂ ਦੀ ਬੇਟੀ ਨੂੰ ਕਾਫੀ ਸਮੇਂ ਤੋਂ ਹੈਰਾਸ ਕਰ ਰਿਹਾ ਸੀ, ਤੰਗ ਪਰੇਸ਼ਾਨ ਕਰ ਰਿਹਾ ਸੀ ਔਰ ਅੱਜ ਪਤਾ ਲੱਗਿਆ ਕਿ ਉਹ ਚਾਹੁੰਦਾ ਸੀ ਕਿ ਮਿਤਾਲੀ ਉਹਦੇ ਨਾਲ ਵਿਆਹ ਕਰਾ ਲਵੇ, ਜਿਸ ਲਈ ਮਿਤਾਲੀ ਤਿਆਰ ਨਹੀਂ ਸੀ। ਉਦੋਂ ਬਾਅਦ ਫਿਰ ਉਹਨਾਂ ਨੇ ਪਲਾਨ ਬਣਾਇਆ ਕਿ ਇਸ ਨੂੰ ਖਤਮ ਕਰ ਦਿੱਤਾ ਜਾਏ, ਜੋ ਕਿ ਬਹੁਤ ਹੀ ਨਿੰਦਨਯੋਗ ਔਰ ਘਿਨੌਣੀ ਹਰਕਤ। ਜੇ ਇੱਕ ਰਿਲੇਸ਼ਨਸ਼ਿਪ ਲਈ, ਵਿਆਹ ਲਈ ਲੜਕੀ ਤਿਆਰ ਨਹੀਂ ਤਾਂ ਫਿਰ ਉਸ ਨਾਲ ਜ਼ਬਰਦਸਤੀ ਕਰਨਾ ਤੇ ਫਿਰ ਉਸ ਦੇ ਨਾ ਮੰਨਣ ਤੇ ਕਤਲ ਕਰ ਦੇਣਾ, ਇਹੋ ਜਿਹੇ ਅਪਰਾਧੀਆਂ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਦੇਣੀ ਬਣਦੀ ਹੈ। ਮੋਹਾਲੀ police ਦੇ ਸੂਤਰਾਂ ਮੁਤਾਬਕ ਪੋਸਟਮਾਰਟਮ ਰਿਪੋਰਟ ਦੇ ਵਿੱਚ ਸੈਕਸ਼ੂਅਲ ਅਸੌਲਟ ਸਾਬਤ ਨਹੀਂ ਹੋਇਆ, ਯਾਨੀ ਕਿ ਉਹਦੇ ਦਾ ਉਹਦਾ ਸਰੀਰਕ ਸ਼ੋਸ਼ਣ ਨਹੀਂ ਕੀਤਾ ਗਿਆ। ਤਾਜ਼ਾ ਜਾਣਕਾਰੀ ਮੁਤਾਬਕ ਲੜਕੀ ਦੀ ਮੌਤ ਗਲਾ ਘੋਟ ਕੇ ਕੀਤੀ ਗਈ ਔਰ ਇਸ ਦੇ ਵਿੱਚ ਸ਼ਾਮਿਲ ਹੋਏ ਸੁਲਤਾਨ ਮੁਹੰਮਦ ਦੇ ਤਿੰਨ ਹੋਰ ਸਾਥੀ ਅਕੰਪਲਿਸਸ। ਉਹਨਾਂ ਦਾ ਕਿੰਨਾ ਕਿੰਨਾ ਯੋਗਦਾਨ ਸੀ ਇਸ ਕ੍ਰਾਈਮ 'ਚ, ਉਹ ਆਉਣ ਵਾਲੇ ਦਿਨਾਂ 'ਚ ਸਾਬਤ ਹੋਏਗਾ। ਮੋਹਾਲੀ police ਦੀ ਟੀਮ ਬਿਹਾਰ ਤੋਂ, ਉਸ ਪਿੰਡ ਤੋਂ ਜਿਹੜਾ ਨੇਪਾਲ ਦੇ ਨੇੜੇ ਹੈ, ਇਹਨਾਂ ਤਿੰਨਾਂ ਅਪਰਾਧੀਆਂ ਨੂੰ ਲੈ ਕੇ punjab ਵੱਲ ਰਵਾਨਾ ਹੋ ਚੁੱਕੀ ਹੈ ਤੇ ਜਲਦ ਪਹੁੰਚ ਕੇ ਹੋਰ ਖੁਲਾਸੇ ਕੀਤੇ ਜਾਣਗੇ। ਯਾਦ ਦਵਾ ਦਈਏ ਕਿ ਜ਼ੀਰਕਪੁਰ ਦੇ ਲੋਕਾਂ ਨੇ ਇਸ ਕਤਲ ਦੇ ਮਾਮਲੇ ਤੇ ਕੁਝ ਪ੍ਰਦਰਸ਼ਨ ਵੀ ਕੀਤੇ ਸੀ ਅਤੇ ਆਪਣੀ ਨਾਰਾਜ਼ਗੀ ਦਾ ਜ਼ਾਹਰ ਕੀਤਾ ਸੀ ਕਿ ਇਹ ਜਲਦ ਸੋਲਵ ਕਿਉਂ ਨਹੀਂ ਹੋ ਰਿਹਾ। ਸੱਤ ਤਰੀਕ ਨੂੰ ਲੜਕੀ ਅਗਵਾ ਹੋਈ ਜਾਂ ਆਪਣੀ ਮਰਜ਼ੀ ਨਾਲ ਗਈ, ਯਾਨੀ ਕਿ ਡਿਸਅਪੀਅਰ ਹੋ ਗਈ, ਔਰ ਅੱਜ ਤਰੀਕ ਹੈਗੀ ਆ ਪੰਦਰਾਂ। ਪੰਦਰਾਂ ਤਰੀਕ ਤੱਕ ਚਾਰ ਦੇ ਚਾਰ ਜਿਹੜੇ ਆਰੋਪੀ ਆ ਗ੍ਰਿਫਤਾਰ ਹੋ ਚੁੱਕੇ ਆ। I think the police has done a wonderful job. ਦੋਸਤੋ, ਸਾਡਾ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਇਸ ਵਿਸ਼ੇਸ਼ ਖਬਰ ਨੂੰ ਜਲਦ ਤੋਂ ਜਲਦ ਸ਼ੇਅਰ ਕਰੋ। ਅਸੀਂ ਤੁਹਾਨੂੰ ਲੜਕੀ ਦੀ ਫੋਟੋ ਵੀ ਦਿਖਾ ਚੁੱਕੇ ਹਾਂ ਤੇ ਅਸੀਂ ਤੁਹਾਨੂੰ ਪਹਿਲਾਂ ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ ਬਿਹਾਰ ਤੋਂ, ਉਹਨਾਂ ਦੀ ਫੋਟੋ ਵੀ ਦਿਖਾ ਚੁੱਕੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।